ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਬਾਜ਼ਾਰ ਤੋਂ ਵੀ ਵਧੀਆ ਜਿਹੜੀ ਸ਼ੱਕਰਕੰਦੀ ਤਿਆਰ ਕਰਾਂਗੇ ਤੇ ਬਹੁਤ ਹੀ ਆਸਾਨ ਤਰੀਕੇ ਨਾਲ ਚਟਨੀ ਵੀ ਤਿਆਰ ਕਰਾਂਗੇ ਆਪਾਂ ਆਲੂ ਬੁਖਾਰਿਆਂ ਦੀ। ਤੇ ਚਲੋ ਫਿਰ ਇਹ ਬਣਾਉਣੀ ਸਿੱਖ ਲੈਂਦੇ ਹਾਂ ਵੀ ਕਿਸ ਤਰੀਕੇ ਨਾਲ ਆਪਾਂ ਇਹ ਚਾਟ ਬਣਾਉਣੀ। ਸਭ ਤੋਂ ਪਹਿਲਾਂ ਜੀ ਇੱਕ ਕੜਾਹੀ ਜਾਂ ਪੈਨ ਦੇ ਵਿੱਚ ਆਪਾਂ ਪਾ ਲਾਂਗੇ ਪਾਣੀ। ਇਹ ਨਾ 2 ਗਲਾਸ ਪਾਣੀ ਐਡ ਕਰਾਂਗੇ ਆਪਾਂ। ਜਿੰਨੀ ਕੁ ਚਟਨੀ ਬਣਾ ਰਹੇ ਹਾਂ ਉਸ ਹਿਸਾਬ ਨਾਲ ਆਪਾਂ ਲੈ ਲਈਏ ਜੀ ਥੋੜ੍ਹੇ ਜਿਹੇ ਆਲੂ ਬੁਖਾਰੇ। ਤੇ ਹੁਣ ਜੀ ਇਹਦੇ ਵਿੱਚ ਐਡ ਕਰਾਂਗੇ ਆਪਾਂ ਥੋੜ੍ਹੀ ਜਿਹੀ ਇਮਲੀ। ਤੇ ਹੁਣ ਆਪਾਂ ਇਹਦਾ ਪਲਪ ਤਿਆਰ ਕਰਨਾ, ਉਹਦੇ ਲਈ ਆਪਾਂ ਇਹਨੂੰ ਵਧੀਆ ਉਬਾਲ ਕੇ ਨਾ ਤਿਆਰ ਕਰ ਲਾਂਗੇ। ਨਾਲੇ ਤਾਂ ਇਮਲੀ ਹੈ ਜਿਹੜੀ ਉਹ ਫੁੱਲ ਜੂਗੀ, ਵੀ ਉਹਦਾ ਪਲਪ ਜਿਹੜਾ ਆਸਾਨੀ ਨਾਲ ਆਪਾਂ ਅਲੱਗ ਕਰ ਸਕਾਂਗੇ, ਤੇ ਨਾਲੇ ਜਿਹੜੇ ਆਲੂ ਬੁਖਾਰੇ ਉਹ ਵੀ ਉਬਲ ਜਾਣਗੇ। ਦੇਖੋ, ਇਸ ਤਰੀਕੇ ਨਾਲ ਆਲੂ ਬੁਖਾਰੇ ਵੀ ਉਬਲ ਗਏ ਤੇ ਇਮਲੀ ਵੀ ਹੈ ਜਿਹੜੀ ਨਰਮ ਹੋ ਗਈ ਹੈ। ਹੁਣ ਆਪਾਂ ਇਹਨੂੰ ਥੱਲੇ ਉਤਾਰ ਕੇ ਥੋੜ੍ਹਾ ਜਿਹਾ ਠੰਡਾ ਕਰ ਲਾਂਗੇ ਤੇ ਇੱਕ ਛਾਲਣੀ ਜਾਂ ਚਾਹ ਭੁੱਲਣੀ ਦੀ ਮਦਦ ਨਾਲ ਇਹਨੂੰ ਛਾਣ ਲਾਂਗੇ। ਜੇ ਤੁਸੀਂ ਗਰਮ ਗਰਮ ਦੇ ਪਲਪ ਤਿਆਰ ਕਰਨਾ ਹੈ, ਵੀ ਛੇਤੀ ਆਪਾਂ ਚਟਨੀ ਬਣਾ ਕੇ ਰੱਖਣੀ ਹੈ, ਫਿਰ ਤੁਸੀਂ ਚਮਚ ਦੀ ਮਦਦ ਨਾਲ ਇਸ ਤਰੀਕੇ ਨਾਲ ਪਲਪ ਹੈ ਜਿਹੜਾ ਅਲੱਗ ਕਰ ਲਿਓ। ਤੇ ਆਲੂ ਬੁਖਾਰਿਆਂ ਤੇ ਇਮਲੀ ਦਾ ਪਲਪ ਆਪਣੇ ਕੋਲ ਤਿਆਰ ਹੋ ਗਿਆ। ਉਸੇ ਸੇਮ ਪੈਨ ਦੇ ਵਿੱਚ ਆਪਾਂ ਇਹਨੂੰ ਐਡ ਕਰ ਦਿਆਂਗੇ ਤੇ ਪੈਨ ਨੂੰ ਆਪਾਂ ਰੱਖ ਲਿਆ ਜੀ ਚੁੱਲ੍ਹੇ ਤੇ। ਬਸ ਇੱਕ ਦੋ ਚੀਜ਼ਾਂ ਇਹਦੇ ਵਿੱਚ ਐਡ ਕਰਨੀਆਂ ਨੇ। ਸਭ ਤੋਂ ਪਹਿਲਾਂ ਆਪਾਂ ਦੇਸੀ ਗੁੜ ਜਾਂ ਦੇਸੀ ਸ਼ੱਕਰ ਇਹ 'ਚ ਐਡ ਕਰ ਦਿਆਂਗੇ, ਜਿੰਨੀ ਕੁ ਆਪਾਂ ਇਹ ਚਟਨੀ ਤਿਆਰ ਕਰ ਰਹੇ ਹਾਂ, ਤੇ ਇਹਨੂੰ ਮਿਕਸ ਕਰ ਦਿਆਂਗੇ ਚੰਗੇ ਤਰੀਕੇ ਨਾਲ। ਫਲੇਮ ਹੈ ਜਿਹੜੀ ਆਪਾਂ ਮੀਡੀਅਮ ਜਿਹੀ ਰੱਖਾਂਗੇ। ਇਸ ਚਟਨੀ ਨੂੰ ਬਣਾ ਕੇ ਤੁਸੀਂ ਸਟੋਰ ਕਰਕੇ ਵੀ ਰੱਖ ਸਕਦੇ ਹੋ ਤੇ ਜਦੋਂ ਵੀ ਤੁਸੀਂ ਇਹ ਸ਼ੱਕਰਕੰਦੀ ਤਿਆਰ ਕਰੋ, ਫਿਰ ਉਦੋਂ ਚਟਨੀ ਇਹ ਵਰਤ ਸਕਦੇ ਹੋ। ਬਿਲਕੁਲ ਥੋੜ੍ਹਾ ਜਿਹਾ ਨਮਕ ਐਡ ਕਰ ਦਿਆਂਗੇ, ਤੁਸੀਂ ਕਾਲਾ ਨਮਕ ਵੀ ਐਡ ਕਰ ਸਕਦੇ ਹੋ। ਥੋੜ੍ਹੀ ਜਿਹੀ ਕਸ਼ਮੀਰੀ ਲਾਲ ਮਿਰਚ, ਤੁਸੀਂ ਕੁੱਟੀਆਂ ਹੋਈਆਂ, ਦਰਦਰੀਆਂ ਕੁੱਟੀਆਂ ਹੋਈਆਂ ਲਾਲ ਮਿਰਚਾਂ ਵੀ ਐਡ ਕਰ ਸਕਦੇ ਹੋ। ਤੇ ਹੁਣ ਜੀ ਗਾੜ੍ਹੀ ਜਾਂ ਪਤਲੀ ਤੁਸੀਂ ਆਪਣੇ ਹਿਸਾਬ ਨਾਲ ਇਹ ਚਟਨੀ ਰੱਖ ਸਕਦੇ ਹੋ। ਵੈਸੇ ਜਦੋਂ ਆਪਾਂ ਇਹਨੂੰ ਬਣਾ ਕੇ ਰੱਖਤਾ ਨਾ ਠੰਡੀ ਹੋਣ ਦੇ ਲਈ, ਫਿਰ ਆਪਣੇ ਆਪ ਥੋੜ੍ਹੀ ਜਿਹੀ ਇਹ ਗਾੜ੍ਹੀ ਹੋ ਜੂਗੀ ਤੇ ਇੰਨੀ ਕੁ ਆਪਾਂ ਇਹਨੂੰ ਪਤਲੀ ਬਣਾ ਕੇ ਜਿਹੜਾ ਤਿਆਰ ਕਰਾਂਗੇ। ਹੁਣ ਪੈਨ ਨੂੰ ਥੱਲੇ ਉਤਾਰ ਕੇ ਇਹਨੂੰ ਠੰਡਾ ਹੋਣ ਲਈ ਰੱਖ ਦਿਆਂਗੇ। ਇੱਧਰ ਆਪਣੇ ਕੋਲੇ ਜਿਹੜੀਆਂ ਸ਼ੱਕਰਕੰਦੀਆਂ ਨੇ, ਇਹਨਾਂ ਨੂੰ ਚੰਗੇ ਤਰੀਕੇ ਨਾਲ ਆਪਾਂ ਧੋ ਲਿਆ। ਤੇ ਹੁਣ ਜੀ ਸ਼ੱਕਰਕੰਦੀਆਂ ਆਪਾਂ ਤਿਆਰ ਕਰ ਲੈਂਦੇ ਹਾਂ। ਉਹਦੇ ਲਈ ਇੱਕ ਕੜਾਹੀ ਜਾਂ ਪੈਨ ਦੇ ਵਿੱਚ ਜਾਂ ਪਤੀਲੇ ਦੇ ਵਿੱਚ ਆਪਾਂ ਪਾਣੀ ਪਾ ਕੇ ਰੱਖ ਲਾਂਗੇ। ਪਾਣੀ ਨੂੰ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ, ਫਿਰ ਇਹਦੇ ਵਿੱਚ ਸ਼ੱਕਰਕੰਦੀਆਂ ਜਿਹੜੀਆਂ ਉਬਾਲ ਲਾਂਗੇ। ਸਾਰੀਆਂ ਸ਼ੱਕਰਕੰਦੀਆਂ ਇਹਦੇ ਵਿੱਚ ਐਡ ਕਰ ਦਿਆਂਗੇ। ਹੁਣ ਇਹਦੇ ਵਿੱਚ ਇੱਕ ਇਹੋ ਜਿਹੀ ਚੀਜ਼ ਪਾਵਾਂਗੇ ਜਿਹਦੇ ਨਾਲ ਸ਼ੱਕਰਕੰਦੀਆਂ ਦਾ ਟੇਸਟ ਹੈ ਹੋਰ ਵੀ ਵੱਧ ਜਾਊਗਾ, ਬਹੁਤ ਵਧੀਆ ਟੇਸਟ ਆਊਗਾ। ਉਹ ਹੈਗਾ ਜੀ ਦੇਸੀ ਗੁੜ ਜਾਂ ਦੇਸੀ ਸ਼ੱਕਰ ਤੁਸੀਂ ਐਡ ਕਰ ਦੇਣੀ ਹੈ। ਮੈਂ ਦੇਸੀ ਸ਼ੱਕਰ ਦੇ 4 ਚਮਚ ਐਡ ਕਰ ਦੂੰਗੀ ਤੇ ਇਹਨਾਂ ਨੂੰ ਉਬਲਣ ਦੇ ਲਈ ਆਪਾਂ ਫੁੱਲ ਫਲੇਮ ਤੇ ਰੱਖ ਦਿਆਂਗੇ। ਪਹਿਲੇ 10 ਮਿੰਟ ਹੈ ਜਿਹੜਾ ਇਹ ਫੁੱਲ ਫਲੇਮ ਤੇ ਉਬਲਣਗੀਆਂ। ਉਸ ਤੋਂ ਬਾਅਦ ਜਿਹੜੀ ਫਲੇਮ ਹੈ ਉਹ ਫਿਰ ਆਪਾਂ ਘੱਟ ਕਰ ਦਿਆਂਗੇ, ਮੀਡੀਅਮ ਜਿਹੀ ਫਲੇਮ ਤੇ ਪੱਕ ਜਾਣਗੀਆਂ। ਇਹਨਾਂ ਨੂੰ ਨਾ ਜ਼ਿਆਦਾ ਨਹੀਂ ਪਕਾਉਣਾ ਕਿਉਂਕਿ ਆਪਾਂ ਇਹਨਾਂ ਨੂੰ ਮੈਸ਼ ਨਹੀਂ ਕਰਨਾ। ਜਿਵੇਂ ਆਪਾਂ ਬਾਜ਼ਾਰ ਦੇ ਵਿੱਚੋਂ ਸ਼ੱਕਰਕੰਦੀ ਖਾਂਦੇ ਨਾ, ਉਸ ਤਰੀਕੇ ਨਾਲ ਆਪਾਂ ਟੁਕੜੇ ਕੱਟਣੇ ਆ। ਹੁਣ ਜੀ ਬਣ ਕੇ ਹੋ ਗਿਆ ਤਿਆਰ। ਇਹਨਾਂ ਨੂੰ ਆਪਾਂ ਥੱਲੇ ਉਤਾਰ ਕੇ ਰੱਖ ਲੈਂਦੇ ਆ। ਇਸ ਤਰੀਕੇ ਨਾਲ ਦੇਖੋ, ਇੰਨੀਆਂ ਕੁ ਨਰਮ ਬਣਾ ਕੇ ਆਪਾਂ ਤਿਆਰ ਕੀਤੀਆਂ ਨੇ। ਆਪਣੇ ਆਪ ਇਹਨਾਂ ਦੇ ਛਿਲਕੇ ਵੀ ਅਲੱਗ ਹੋ ਗਏ ਆ। ਤੇ ਹੁਣ ਇਹ ਗਰਮ ਗਰਮ ਹੀ ਸਰਵ ਕੀਤੀਆਂ ਜਾਂਦੀਆਂ ਨੇ। ਚਾਹੇ ਤੁਸੀਂ ਭੁੰਨ ਕੇ ਤਿਆਰ ਕਰੋ, ਚਾਹੇ ਤੁਸੀਂ ਉਬਾਲ ਕੇ ਤਿਆਰ ਕਰੋ। ਤਾਂ ਗਰਮ ਗਰਮ ਨੂੰ ਛਿੱਲ ਲਾਂਗੇ ਇਹਨਾਂ ਨੂੰ ਆਪਾਂ ਸਾਰੀਆਂ ਨੂੰ।
ਤੇ ਇੱਥੇ ਹੀ ਤੁਸੀਂ ਨਿੰਬੂ ਦਾ ਜੂਸ ਵੀ ਐਡ ਕਰ ਸਕਦੇ ਹੋ, ਪਰ ਹਰ ਘਰ ਦੇ ਵਿੱਚ ਇਸ ਸੀਜ਼ਨ 'ਚ ਸੰਤਰੇ ਹੀ ਹੁੰਦੇ ਆ, ਤਾਂ ਸੰਤਰੇ ਦਾ ਜੂਸ ਨਾਲ ਵੀ ਬਹੁਤ ਵਧੀਆ ਟੇਸਟ ਆਊਗਾ। ਤੇ ਉੱਪਰ ਆਪਾਂ ਸੰਤਰੇ ਦਾ ਜੂਸ ਐਡ ਕਰ ਦਿਆਂਗੇ ਵਾਹਵਾ ਸਾਰਾ, ਤੇ ਬਿਲਕੁਲ ਖਾਣ ਦੇ ਲਈ ਇਹ ਤਿਆਰ ਹੈ ਜੀ। ਬਹੁਤ ਟੇਸਟੀ ਲੱਗੂਗੀ, ਇਸ ਤਰੀਕੇ ਨਾਲ ਜ਼ਰੂਰ ਬਣਾਇਓ।
ਤੇ ਗਰਮਾ ਗਰਮ ਸ਼ੱਕਰਕੰਦੀ ਜੀ ਬਿਲਕੁਲ ਬਣ ਕੇ ਹੋ ਗਈ ਤਿਆਰ। ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਘਰ ਦੇ ਵਿੱਚ ਗਰਮਾ ਗਰਮ ਕਰ ਲਈ ਹੈ ਤਿਆਰ। ਹਰਫ, ਖਾ ਕੇ ਦੱਸ ਕਿਵੇਂ ਬਣੀ ਹੈ, ਠੀਕ ਹੈ? ਵੀ ਬਾਜ਼ਾਰ ਵਰਗੀ ਬਣੀ ਹੈ ਜਮਾਂ ਕਿ ਉਹ ਤੋਂ ਵੀ ਟੇਸਟੀ ਬਣੀ ਹੈ, ਦੱਸੀ।
ਉਹ ਤੋਂ ਵੀ ਟੇਸਟੀ।
ਤੋਂ ਵੀ ਟੇਸਟੀ ਬਣੀ ਹੈ। ਤੁਸੀਂ ਵੀ ਇਸ ਤਰੀਕੇ ਨਾਲ ਇਹ ਸ਼ੱਕਰਕੰਦੀ ਦੀ ਚਾਟ ਹੈ ਜਿਹੜੀ ਘਰੇ ਜ਼ਰੂਰ ਤਿਆਰ ਕਰਿਓ ਜੀ ਤੇ ਸਾਰੀ ਫੈਮਿਲੀ ਦੇ ਨਾਲ ਸ਼ੇਅਰ ਕਰਿਓ, ਸਭ ਤੁਹਾਡੀ ਤਾਰੀਫ ਕਰਨਗੇ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ, ਤੁਸੀਂ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਉਹ ਤਾਂ ਉਡੀਕੀ ਜਾਂਦਾ, ਉਹਨੂੰ ਤਾਂ ਖਵਾ ਦੇ ਇੱਕ।
ਬਸ।
<laughs>